ਪਹਿਲੀ ਗੱਲ, ਲੇਵਾ ਕਦੇ ਵੀ ਤੁਹਾਡਾ ਲਮਕਦਾ ਨਾ ਹੋਵੇ।
ਹੂੰ।
ਜੇ ਲਮਕ ਗਿਆ, ਉਹਨੇ ਦੂਜੇ ਜਾਂ ਤੀਜੇ ਸੂਏ ਜਾ ਕੇ ਤੰਗ ਕਰਨਾ। ਲੇਵੇ ਦੀ ਜਿਹੜੀ ਖੂਨ ਦੀ ਸਪਲਾਈ ਵਾਲੀ ਨਾੜ ਹੈ, ਮਿਲਕ ਵੇਨ ਹੈ, ਥੱਲੇ ਢਿੱਡ ਦੇ ਥੱਲੇ ਲੰਘਦੀ ਹੈ, ਉਹ ਬੜੀ ਮੋਟੀ ਹੋਣੀ ਚਾਹੀਦੀ।
ਹਾਂਜੀ, ਬੜੀ ਮੋਟੀ ਹੁੰਦੀ ਆ ਉਹ। ਓਕੇ,
ਤੇ ਉਹ 'ਚ ਪੰਜ ਸੌ ਲੀਟਰ ਦੁੱਧ ਜਦੋਂ ਖੂਨ ਘੁੰਮਦਾ, ਉਹ 'ਚ ਇੱਕ ਲੀਟਰ ਦੁੱਧ ਫਿਲਟਰ ਹੋ ਕੇ ਆਉਣਾ।
ਠੀਕ ਹੈ ਜੀ। ਲੇਵਾ ਇੱਕ ਫਿਲਟਰ ਦਾ ਕੰਮ ਕਰਦਾ,
ਲੇਵੇ 'ਚ ਦੁੱਧ ਜਿਹੜਾ ਹੈਗਾ ਖੂਨ 'ਚੋਂ ਫਿਲਟਰ ਹੋ ਕੇ ਬਣਨਾ, ਅਲਟੀਮੇਟਲੀ ਫਿਲਟਰੇਸ਼ਨ ਹੈ, ਫਿਲਟਰੇਸ਼ਨ ਹੈ, ਹਾਂ ਫਿਲਟਰੇਸ਼ਨ ਹੈ।
ਨੈਚੁਰਲ ਔਰਗਨ ਆ ਜਿਹੜਾ ਖੂਨ ਤੋਂ ਦੁੱਧ ਬਣਾਉਂਦਾ।
ਰੱਖਣਾ ਲੇਵੇ ਨੂੰ ਵਧੀਆ ਰੱਖਣ ਦਾ ਇੱਕੋ ਤਰੀਕਾ ਹੈਗਾ ਵੀ ਪਸ਼ੂ ਨੂੰ ਨਾ ਮੋਕ ਲੱਗੇ ਨਾ ਬੰਨ ਪਵੇ। ਕੋ ਲੇਵੇ ਦਾ ਵੱਡੇ ਨਾਲ ਨਹੀਂ ਫਰਕ ਪੈਂਦਾ ਹੈਗਾ, ਲੇਵੇ ਦਾ ਫਰਕ ਇਸ ਚੀਜ਼ ਨਾਲ ਪੈਂਦਾ ਵੀ ਉਹ ਸੂਣ ਤੋਂ ਬਾਅਦ, ਦੁੱਧ ਚੋਣ ਤੋਂ ਬਾਅਦ ਸੁੰਗੜ ਦਾ ਕਿੰਨਾ ਜ਼ਿਆਦਾ।
ਹੂੰ। ਅੱਛਾ ਜੀ। ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੇਰੇ ਨਾਲ ਇੱਕ ਦਿੱਗਜ ਸ਼ਖਸੀਅਤ ਬੈਠੀ ਹੈਗੀ ਹੈ ਜਿਹੜੀ ਕਿ ਪਸ਼ੂਆਂ ਦੀ ਬਹੁਤ ਸਪੈਸੀਫਿਕ ਜਾਣਕਾਰੀ ਬੜੇ ਲੰਬੇ ਸਮੇਂ ਤਜਰਬੇ ਤੋਂ ਪਸ਼ੂਆਂ ਦੇ ਫੀਲਡ ਦੇ ਵਿੱਚ ਜੁੜਨ ਤੋਂ ਬਾਅਦ ਉਹਨਾਂ ਨੇ ਬਣਾਇਆ ਹੈਗਾ। ਇਹਨਾਂ ਨੇ ਕਿਤਾਬ ਵੀ ਲਿਖੀ ਹੈਗੀ ਹੈ ਤੇ ਇਹਨਾਂ ਦਾ ਆਪਣਾ YouTube channel ਵੀ ਹੈਗਾ। ਆਪਣੇ ਅੱਜ ਵੀਡੀਓ ਦੇ ਵਿੱਚ ਵਿਸ਼ਾ ਹੋਣ ਵਾਲਾ ਹੈਗਾ ਕਿ ਚਾਹੇ ਤੁਸੀਂ ਮੱਝਾਂ ਰੱਖਦੇ ਹੋ, ਚਾਹੇ ਗਾਵਾਂ ਰੱਖਦੇ ਹੋ, ਛੋਟਾ ਫਾਰਮ ਹੈ, ਵੱਡਾ ਫਾਰਮ ਹੈ, ਤੁਸੀਂ ਆਮ ਤੌਰ 'ਤੇ ਦੇਖਿਆ ਹੋਣਾ ਦਵਾਈਆਂ ਮੇਲਿਆਂ ਦੇ ਵਿੱਚ ਜਾਂ ਐਗਜੀਬਿਸ਼ਨਾਂ ਜਾਂ ਡਾਕਟਰਾਂ ਦੇ ਕੋਲੇ ਐਡਵਰਟਾਈਜ਼ਮੈਂਟ ਦੇਖੀ ਹੋਣੀ ਹੈ ਕਿ ਇਹ ਦਵਾਈ ਹੈ ਜੀ, ਇਹਦੇ ਨਾਲ ਪਸ਼ੂ ਦਾ ਲੇਵਾ ਵੱਧ ਜਾਂਦਾ, ਥਣ ਮੋਟੇ ਹੋ ਜਾਂਦੇ ਆ, ਥਣ ਲੰਬੇ ਹੋ ਜਾਂਦੇ ਆ, ਧਾਰਾਂ ਸੁਖਾਲੀਆਂ ਹੋ ਜਾਂਦੀਆਂ। ਪਸ਼ੂ ਦਾ ਲੇਵਾ ਵੱਡਾ ਹੋਣਾ ਇੱਕ ਵੱਖਰੀ ਗੱਲ ਹੈ ਕਿ ਉਹਦਾ ਦੁੱਧ ਵੀ ਵੱਧ ਜਾਂਦਾ ਹੈਗਾ। ਬਹੁਤ ਸਾਰਾ ਮਟੀਰੀਅਲ ਮਾਰਕੀਟ 'ਚ ਵਿਕਦਾ, ਵੇਚਣ ਵਾਲੇ ਵੇਚ ਜਾਂਦੇ ਨੇ, ਰਿਜ਼ਲਟ ਨਹੀਂ ਮਿਲਦੇ ਹੈਗੇ। ਇਹ ਉਸ ਵਿਸ਼ੇ ਦੇ ਨਾਲ ਜੁੜੀਆਂ ਹੋਈਆਂ ਜ਼ਰੂਰੀ ਜਾਣਕਾਰੀਆਂ ਦੇ ਉੱਤੇ ਰੋਸ਼ਨੀ ਪਾਉਣਗੇ। ਤੁਸੀਂ ਇਸ ਨੂੰ ਦੇਖਿਓ, ਸੁਣਿਓ ਤੇ ਪੰਜਾਬੀ ਭਾਸ਼ਾ ਨੂੰ ਜੁੜਨ, ਦੇਖਣ ਵਾਲੇ, ਸੁਣਨ ਵਾਲੇ ਆਪਣਾ ਕੰਟੈਂਟ ਇਹ ਪਸ਼ੂ ਪਾਲਕਾਂ ਦੇ ਕੋਲ ਵੀਡੀਓ ਨੂੰ ਜ਼ਰੂਰ ਸਾਂਝੀ ਕਰਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਪਸ਼ੂ ਦਾ ਲੇਵਾ ਸੋਹਣਾ ਹੋਣਾ ਚੰਗੀ ਗੱਲ ਹੈਗੀ ਆ, ਪਰ ਕੀ ਉਸ ਨੂੰ ਹੋਰ ਸੋਹਣਾ ਬਣਾਉਣ ਲਈ, ਵੱਡਾ ਬਣਾਉਣ ਲਈ, ਥਣਾਂ ਨੂੰ ਸੁਡੌਲ ਬਣਾਉਣ ਦੇ ਲਈ ਇਹ ਜਿਹੜੇ ਮਾਰਕੀਟ 'ਚ ਪ੍ਰੋਡਕਟ ਇੰਨੇ ਗੋਲੀਆਂ, ਦਵਾਈਆਂ, ਛੋਟੀਆਂ ਪੀਪੀਆਂ, ਵੱਡੀਆਂ ਪੀਪੀਆਂ ਵਿਕ ਰਹੀਆਂ, ਇਫੈਕਟਿਵ ਨੇ? ਇਹ ਇਹਦਾ ਖਰਚਾ ਵਾਜਬ ਹੈਗਾ ਜਾਂ ਕਿਸਾਨਾਂ ਨੂੰ, ਪਸ਼ੂ ਪਾਲਕਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ?
ਹੂੰ ਆਪਾਂ ਇੱਕ ਗੱਲ ਆਪਣੀ ਕਿਤਾਬ ਦਾ ਜਿਹੜਾ ਪੰਚ ਲਾਈਨ ਹੈ ਜਾਂ ਜਿਹੜਾ ਉਹਦਾ ਮੇਨ ਰੀੜ੍ਹ ਦੀ ਹੱਡੀ ਹੈ, ਉਹ ਹੈਗਾ ਵੀ ਖੁਰਾਕੀ ਮਸਲੇ ਦਵਾਈਆਂ ਨਾਲ ਨਹੀਂ ਹੱਲ ਹੋਣੇ।
ਥੀਮ ਹੈ ਜੀ। ਹੂੰ ਜੀ
ਅਸੀਂ ਇਹ ਖੁਰਾਕੀ ਮਸਲੇ ਇੱਥੇ ਦਵਾਈਆਂ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲੇਵੇ ਦੇ ਵਿੱਚ ਤਿੰਨ ਗੱਲਾਂ ਦਾ ਧਿਆਨ ਰੱਖਣਾ ਹੁੰਦਾ ਸੀ।
ਜੀ।
ਪਹਿਲੀ ਗੱਲ, ਲੇਵਾ ਕਦੇ ਵੀ ਤੁਹਾਡਾ ਲਮਕਦਾ ਨਾ ਹੋਵੇ।
ਹੂੰ।
ਜੇ ਲਮਕ ਗਿਆ, ਉਹਨੇ ਦੂਜੇ ਜਾਂ ਤੀਜੇ ਸੂਏ ਜਾ ਕੇ ਤੰਗ ਕਰਨਾ।
ਜੀ।
ਦੂਜੀ ਗੱਲ, ਲੇਵੇ ਦੀ ਜਿਹੜੀ ਅਟੈਚਮੈਂਟ ਹੈ ਪੂਛ ਦੇ ਥੱਲੇ, ਉਹ ਜਿੰਨੀ ਉੱਚੀ ਹੋਏਗੀ ਓਨਾ ਪਸ਼ੂ ਬਰੀਡ ਪੱਖੋਂ ਵਧੀਆ, ਨਸਲ ਪੱਖੋਂ ਵਧੀਆ ਹੋਏਗਾ।
ਹੂੰ ਹੂੰ ਹੂੰ
ਅਸੀਂ ਅਟੈਚਮੈਂਟ ਵੱਲ ਧਿਆਨ ਦੇਖਣਾ ਵੀ ਅਟੈਚਮੈਂਟ ਉਹਦੀ ਬਹੁਤ ਨੀਵੀਂ ਤਾਂ ਨਹੀਂ ਹੈਗੀ। ਜੇ ਅਟੈਚਮੈਂਟ ਥੱਲੇ ਨੂੰ ਹੈ ਬਹੁਤ ਜ਼ਿਆਦਾ, ਪੂਛ ਦੀ ਜੜ ਤੋਂ ਜ਼ਿਆਦਾ ਥੱਲੇ ਨੂੰ ਹੈ, ਤਾਂ ਉਹ ਬੜੀ ਖਤਰਨਾਕ ਹੈ।
ਹੂੰ ਹੂੰ
ਤੀਜੀ ਗੱਲ ਜਿਹੜੀ ਲੇਵੇ ਨਾਲ ਜੁੜੀ ਵੀ ਹੈ, ਇੱਕ ਤਾਂ ਪਹਿਲਾਂ ਲਮਕਦਾ ਨਾ ਹੋਵੇ ਲੇਵਾ, ਇਹ ਬਹੁਤ ਖਤਰਨਾਕ ਹੈ ਜੇ ਲਮਕਦਾ ਲੇਵਾ।
ਹੂੰ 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 ਹੂੰ
ਤੀਜੀ ਗੱਲ ਜਿਹੜੀ ਹੈ, ਲੇਵੇ ਦੀ ਜਿਹੜੀ ਖੂਨ ਦੀ ਸਪਲਾਈ ਵਾਲੀ ਨਾੜ ਹੈ, ਮਿਲਕ ਵੇਨ ਹੈ, ਥੱਲੇ ਢਿੱਡ ਦੇ ਥੱਲੇ ਲੰਘਦੀ ਹੈ, ਉਹ ਬੜੀ ਮੋਟੀ ਹੋਣੀ ਚਾਹੀਦੀ।
ਹਾਂਜੀ, ਬੜੀ ਮੋਟੀ ਹੁੰਦੀ ਆ ਉਹ। ਓਕੇ।
ਕਿਉਂਕਿ ਇੱਕ ਲੀਟਰ ਦੁੱਧ ਪੈਦਾ ਕਰਨ ਵਾਸਤੇ ਪੰਜ ਸੌ ਲੀਟਰ ਖੂਨ ਘੁੰਮਣਾ ਤੇ ਉਹ 'ਚ ਪੰਜ ਸੌ ਲੀਟਰ ਦੁੱਧ ਜਦੋਂ ਖੂਨ ਘੁੰਮਦਾ ਉਹ 'ਚ ਇੱਕ ਲੀਟਰ ਦੁੱਧ ਫਿਲਟਰ ਹੋ ਕੇ ਆਉਣਾ।
ਠੀਕ ਹੈ ਜੀ। ਲੇਵਾ ਇੱਕ ਫਿਲਟਰ ਦਾ ਕੰਮ ਕਰਦਾ,
ਲੇਵੇ 'ਚ ਦੁੱਧ ਜਿਹੜਾ ਹੈਗਾ ਖੂਨ 'ਚੋਂ ਫਿਲਟਰ ਹੋ ਕੇ ਬਣਨਾ, ਅਲਟੀਮੇਟਲੀ ਫਿਲਟਰੇਸ਼ਨ ਹੈ, ਫਿਲਟਰੇਸ਼ਨ ਹੈ, ਹਾਂ ਫਿਲਟਰੇਸ਼ਨ ਹੈ ਬੇਸਿਕਲੀ ਨਾ ਇੱਕ ਲਾਈ, ਹਾਂ ਬਿਲਕੁਲ ਉਹੀ ਫਿਲਟਰ ਨੇ ਸੇਮ ਤਰ੍ਹਾਂ ਦੇ, ਉਹ 'ਚ ਗਲੋਮੈਰੂਲਾਈ ਕਹਿ ਦਿੰਦੇ ਆ, ਇਹ 'ਚ ਐਲਵੀਓਲਾਈ ਕਹਿ ਦਿੰਦੇ ਆ।
ਨੈਚੁਰਲ ਔਰਗਨ ਆ ਜਿਹੜਾ ਖੂਨ ਤੋਂ ਦੁੱਧ ਬਣਾਉਂਦਾ, ਜਿੱਦਾਂ ਆਪਣੀ ਕਿਡਨੀ ਆ ਬਾਥਰੂਮ ਬਣਾਉਂਦੀ। ਹੂੰ ਹਾਂਜੀ,
ਸੋ ਅਲਟੀਮੇਟਲੀ ਕੀ ਹੈ, ਲੇਵੇ ਨੂੰ ਵਧੀਆ ਰੱਖਣ ਦੇ ਵਾਸਤੇ ਕੀ ਚੀਜ਼ਾਂ ਨੇ? ਦੋ ਬੇਸਿਕ ਚੀਜ਼ਾਂ ਨੇ, ਜ਼ਿੰਕ ਤੇ ਕਾਪਰ।
ਠੀਕ ਹੈ ਜੀ।
ਇਹਦੀ ਘਾਟ ਆਪਾਂ ਲਘੂ ਤੱਤਾਂ ਦੀ ਪੂਰੀ ਰੱਖਣੀ ਹੈ। ਇਹ ਦੋ ਮਿਨਰਲ ਇਹੋ ਜਿਹੇ ਨੇ ਜਿਨ੍ਹਾਂ ਨੇ ਲੇਵੇ ਦਾ ਜਿਹੜਾ ਅੰਦਰਲੀ ਪਰਤ ਹੈ ਥਣਾਂ ਦੀ, ਕੈਰਾਟਿਨ ਲੇਅਰ ਹੈ, ਉਹਨੂੰ ਮਜ਼ਬੂਤ ਰੱਖਣਾ।
ਜੀ ਜੀ। ਤੇ ਜਿਹੜਾ ਜਿਹੜਾ ਮਾਰਕੀਟ ਦੇ ਵਿੱਚ ਲੇਵੇ ਦੇ ਵਾਲੇ ਪ੍ਰੋਡਕਟਾਂ ਦੇ ਉੱਤੇ ਬਾਇਓਟਿਨ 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 ਚੱਲ ਰਿਹਾ
ਬਾਇਓਟਿਨ ਜਿਹੜਾ ਹੈਗਾ, ਬਾਇਓਟਿਨ ਬੀ ਕੰਪਲੈਕਸ ਵਿਟਾਮਿਨ ਹੈ ਜੀ।
ਜੀ।
ਬੀ ਕੰਪਲੈਕਸ ਵਿਟਾਮਿਨ ਦਾ ਜਿਹੜਾ ਹੈਗਾ ਉਹ ਲੇਵੇ ਦੀ ਸਿਹਤ ਨਾਲ ਕੋਈ ਲੈਣਾ ਦੇਣਾ ਨਹੀਂ।
ਠੀਕ ਹੈ ਜੀ।
ਉਹ ਬੀ ਕੰਪਲੈਕਸ, ਕਿਉਂਕਿ ਬੀ ਕੰਪਲੈਕਸ ਭੁੱਖ ਵਧਾਉਣ ਦਾ ਕੰਮ ਕਰਦਾ, ਦੂਜਾ ਬੀ ਕੰਪਲੈਕਸ ਜਿਹੜਾ ਹੈਗਾ ਉਹ ਉਹਦੇ ਨਾਲ ਖੁਰਾਂ ਦੀ ਸਿਹਤ ਵਧੀਆ ਰਹਿੰਦੀ ਹੈ, ਕਿਉਂਕਿ ਉਹ ਟੌਕਸਿਨ ਬਹੁਤ ਕੰਟਰੋਲ ਕਰਦਾ।
ਨੌ ਬਹੁਤ ਵੱਧਦੇ ਪਸ਼ੂਆਂ ਦੇ। ਹਾਂ ਜੀ ਜੀ
ਪਰ ਲੇਵੇ ਵਾਸਤੇ ਕੀ ਕਰਨਾ ਅਸੀਂ, ਇੱਕ ਗੱਲ ਦਾ ਧਿਆਨ ਰੱਖਣਾ, ਲੇਵੇ ਨੂੰ ਵਧੀਆ ਰੱਖਣ ਦਾ ਇੱਕੋ ਤਰੀਕਾ ਹੈਗਾ ਵੀ ਪਸ਼ੂ ਨੂੰ ਨਾ ਮੋਕ ਲੱਗੇ ਨਾ ਬੰਨ ਪਵੇ।
ਜੀ
ਜੇ ਪੇਟ ਦੀ ਪੀ ਐਚ ਸਾਢੇ ਛੇ ਤੋਂ ਸਾਢੇ ਸੱਤ ਦੇ ਵਿੱਚ ਰਹਿੰਦੀ ਹੈ ਅਠਾਰਾਂ ਘੰਟੇ, ਸਤਾਰਾਂ ਅਠਾਰਾਂ ਘੰਟੇ, ਚੌਵੀ ਘੰਟੇ ਚੋਂ, ਤਾਂ ਤੁਹਾਡੇ ਲੇਵੇ ਦੀਆਂ ਬਹੁਤ ਸਾਰੀਆਂ ਸਮੱਸਿਆ ਗਾਇਬ ਹੋ ਜਾਣੀਆਂ।
ਜੀ। ਓਕੇ ਜੀ।
ਔਰ ਲਾਸਟ ਗੱਲ ਜਿਹੜੀ ਹੈਗੀ ਬਹੁਤ ਜ਼ਰੂਰੀ ਹੈ, ਸਾਲ 'ਚ ਸਾਡੇ ਅੱਠ ਮਹੀਨੇ ਗਰਮੀ ਪੈਂਦੀ ਹੈ।
ਜੀ
ਗਰਮੀਆਂ ਦੇ ਵਿੱਚ ਸਾਡਾ ਜਿਹੜਾ ਉੱਤਰੀ ਭਾਰਤ ਦਾ ਹੈਗਾ ਉੱਥੇ ਪੋਟਾਸ਼ੀਅਮ ਤੇ ਮੈਗਨੀਸ਼ੀਅਮ ਬਹੁਤ ਜ਼ਿਆਦਾ ਘਟਦਾ।
ਜੀ। ਓਕੇ
ਸੋ ਉਹਦੇ ਵਾਸਤੇ ਕੀ ਹੈ, ਕਾਲਾ ਨਮਕ ਵਰਤਣਾ ਯਕੀਨੀ ਬਣਾਓ। ਬਹੁਤ ਲੈਣਾ ਦੇਣਾ ਲੇਵੇ ਦੀ ਸਿਹਤ ਨਾਲ, ਕਿਉਂਕਿ ਲੇਵਾ ਸਾਡਾ ਇੱਕ ਮਸਲ ਹੈ।
ਜੀ। ਹਾਂਜੀ।
ਮਸਲ ਦੀ ਸਿਹਤ ਹੈ ਜਿਹੜੀ ਉਹ ਬੇਸਿਕਲੀ ਗਰਮੀਆਂ ਦੇ ਵਿੱਚ ਪੋਟਾਸ਼ੀਅਮ ਤੇ ਮੈਗਨੀਸ਼ੀਅਮ ਨਾਲ ਜੁੜੀ ਵੀ ਹੈ।
ਹੂੰ।
ਸੋ ਪੋਟਾਸ਼ੀਅਮ ਤੇ ਮੈਗਨੀਸ਼ੀਅਮ ਦਿਓ, ਇਹ ਧੂੜ 'ਚ ਕਿੰਨੀਆਂ ਢੋਲੀਆਂ ਨਾਲ ਕੁਛ ਨਹੀਂ ਹੋਣਾ। ਇਹ ਸਾਡੇ ਡੇਅਰੀ ਫਾਰਮਾਂ ਤੇ ਕੈਂਸਰ ਵਾਂਗੂ ਫੈਲ ਰਹੀ ਹੈ।
ਵੱਡੇ ਵੱਡੇ ਲੇਵੇ ਦਾ ਹੋਣਾ ਵੱਧ ਦੁੱਧ ਦਾ ਵੀ ਲਿੰਕ ਹੈਗਾ?
ਵੱਡੇ ਨਹੀਂ, ਦੇਖੋ ਲੇਵੇ ਦਾ ਵੱਡੇ ਨਾਲ ਨਹੀਂ ਫਰਕ ਪੈਂਦਾ ਹੈਗਾ।
ਹੂੰ।
ਲੇਵੇ ਦਾ ਫਰਕ ਇਸ ਚੀਜ਼ ਨਾਲ ਪੈਂਦਾ ਵੀ ਉਹ ਸੂਣ ਤੋਂ ਬਾਅਦ, ਦੁੱਧ ਚੋਣ ਤੋਂ ਬਾਅਦ ਸੁੰਗੜ ਦਾ ਕਿੰਨਾ ਜ਼ਿਆਦਾ।
ਅੱਛਾ ਜੀ।
ਜਿੰਨੀ ਉਹਦੀ ਸ਼ਰਿੰਕੇਜ ਜ਼ਿਆਦਾ ਹੋਏਗੀ ਨਾ, ਉਨੇ ਉਹਦੇ ਐਲਵੀਓਲਾਈ ਜ਼ਿਆਦਾ ਮਜ਼ਬੂਤ ਹੋਣਗੇ, ਉਹਨਾਂ ਦੀ ਰੀਫਿਲਿੰਗ ਕਪੈਸਿਟੀ ਜ਼ਿਆਦਾ ਹੋਊਗੀ।
ਓਕੇ। ਜ਼ਿਆਦਾ ਟੈਂਕ ਹੈ ਇੱਕ।
ਟੈਂਕ ਹੈ, ਰੀਫਿਲਿੰਗ ਜਿਹਦੀ ਕਪੈਸਿਟੀ ਜ਼ਿਆਦਾ ਹੁੰਦੀ ਹੈ ਉਹੀ ਜ਼ਿਆਦਾ ਖਾਲੀ ਹੋ ਸਕਦਾ।
ਹੂੰ।
ਸੋ ਬਾਕੀ ਇਹ 'ਚ ਕੀ ਹੈ ਜੀ, ਦੋ ਬੇਸਿਕ ਤੱਤ ਨੇ ਕੈਲਸ਼ੀਅਮ, ਫਾਸਫੋਰਸ, ਉਹ ਸਾਡੇ ਪਸ਼ੂ ਪਾਲਕ ਸਾਰੇ ਪੂਰੇ ਕਰਦੇ ਹੀ ਹੈ।
ਜੀ।
ਉਹਦੇ ਵਾਸਤੇ ਸੌ ਤੋਂ ਡੇਢ ਸੌ ਗ੍ਰਾਮ ਜਿਹੜਾ ਡਾਈ ਕੈਲਸ਼ੀਅਮ ਫਾਸਫੇਟ ਹੈ, ਸੱਤਰ ਰੁਪਏ ਕਿਲੋ ਦਾ ਪਾਊਡਰ ਹੈ ਜੀ, ਉਹ ਰੋਜ਼ ਦੇਣਾ ਯਕੀਨੀ ਬਣਾਓ।
ਹੂੰ। ਓਕੇ।
ਬਾਕੀ ਦੇਖੋ ਮੇਨ ਗੱਲ ਹੈ ਲੇਵੇ ਦੀ ਸਮੱਸਿਆ ਸਾਡੀ ਕਦੋਂ ਵੱਧਦੀ ਹੈ।
ਪ੍ਰੋਬਲਮਾਂ ਕਦੋਂ ਵੱਧਦੀਆਂ?
ਹੂੰ ਹੂੰ
ਜਦੋਂ ਸਾਡੇ ਉੱਲੀ ਰੋਗ ਵਾਲੇ ਤੱਤ, ਜਿਵੇਂ ਗਿੱਲਾ ਦਾਣਾ ਹੋ ਗਿਆ, ਡੀ ਡੀ ਜੀ ਐਸ ਹੋ ਗਿਆ, ਇਥੇਨੋਲ ਫੈਕਟਰੀਆਂ ਦਾ ਵੇਸਟ ਹੈ ਜਿਹੜਾ, ਐਫਲਾਟੌਕਸਿਨ ਹੋ ਗਿਆ, ਜਰੈਲੀਨੋਨ ਹੋ ਗਿਆ, ਜਾਂ ਉਹਦੇ ਵਿੱਚ ਟੀ ਟੂ ਹੈ, ਬੋਮੀਟੌਕਸਿਨ ਹੈ, ਇਹ ਇਹਨਾਂ ਦੀ ਮਾਤਰਾ ਸਾਡੇ ਤੂੜੀ ਦੇ ਵਿੱਚ, ਪਾਣੀ ਦੇ ਵਿੱਚ ਜਾਂ ਮੱਕੀ ਦੇ ਅਚਾਰ 'ਚ ਜ਼ਿਆਦਾ ਹੁੰਦੀ ਹੈ, ਜਾਂ ਫੀਡ ਸਾਡੀ ਜਿਵੇਂ ਬਰਸਾਤਾਂ ਸੀਜ਼ਨ ਜ਼ਿਆਦਾ ਗਿੱਲੀ ਹੋ ਜਾਂਦੀ।
ਹੂੰ ਐਫਲਾਟੌਕਸਿਨ ਆ ਗਿਆ ਰਿਹਾ। ਹੂੰ ਹੂੰ ਗਿੱਲੀ ਹੋ ਜਾਂਦੀ ਹੈ
ਸੋ ਇਹ ਚੀਜ਼ਾਂ ਨੂੰ ਗਿੱਲੀਆਂ ਹੋਣ ਤੋਂ, ਜਿਵੇਂ ਫੀਡ ਆ ਉਹਦੇ ਥੱਲੇ ਫੱਟੇ ਲਾ ਦਿਓ।
ਜੀ।
ਸੋ ਬਾਕੀ ਲੇਵੇ ਦੀ ਸਿਹਤ ਹੈ ਨਾ ਜਿਹੜੀ, ਇਹਦੇ ਵਿੱਚ ਇੱਕ ਬਹੁਤ ਵੱਡੀ ਚੀਜ਼ ਹੈ ਜਿਹਦਾ ਰੋਲ ਹੈ, ਉਹ ਹੈਗਾ ਵਿਟਾਮਿਨ ਏ।
ਜੀ। ਓਕੇ।
ਕਿਉਂਕਿ ਹੁਣ ਹਰਾ ਚਾਰਾ ਬਹੁਤ ਘੱਟ ਗਿਆ, ਮੱਕੀ ਦਾ ਅਚਾਰ ਜ਼ਿਆਦਾ ਪੈਣ ਲੱਗਿਆ।
ਹੂੰ
ਹਰਾ ਚਾਰਾ ਜਿਹੜਾ ਘਟਣ ਕਰਕੇ ਵਿਟਾਮਿਨ ਏ ਦੀ ਡੈਫੀਸ਼ੀਐਂਸੀ ਬਹੁਤ ਜ਼ਿਆਦਾ ਹੋ ਗਈ।
ਹੂੰ ਜਿਹੜਾ ਆਪਣਾ ਸਾਈਲੇਜ ਹੁੰਦਾ ਉਹ 'ਚ ਵਿਟਾਮਿਨ ਏ ਗਾਇਬ ਹੋ ਜਾਂਦਾ,
ਉਹ 'ਚ ਵਿਟਾਮਿਨ ਫਰਮੈਂਟੇਸ਼ਨ ਹੁੰਦੀ ਹੈ ਨਾ ਜੀ, ਫਰਮੈਂਟੇਸ਼ਨ ਨਾਲ ਗਾਇਬ ਹੋ ਜਾਂਦਾ, ਨਿਲ ਹੁੰਦਾ।
ਉਹ ਨਿਲ ਹੋ ਗਿਆ।
ਦੂਜਾ ਸਾਡੇ ਵਿਟਾਮਿਨ ਏ ਦੀ ਇੱਕ ਪ੍ਰੋਬਲਮ ਵੱਡੀ ਕੀ ਹੈ ਵੀ ਗਰਮੀਆਂ 'ਚ ਸਾਨੂੰ ਪਸ਼ੂਆਂ ਨੂੰ ਖਲ ਜ਼ਿਆਦਾ ਦੇਣੀ ਪੈਂਦੀ ਹੈ, ਨਾਈਟ੍ਰੋਜਨ ਜ਼ਿਆਦਾ ਦੇਣੀ ਪੈਂਦੀ ਹੈ।
ਹੂੰ ਹੂੰ
ਵਿਟਾਮਿਨ ਏ ਜਿਹੜਾ ਹੈਗਾ ਨਾਈਟ੍ਰੋਜਨ ਦੇ ਨਾਲ ਖਤਮ ਬਹੁਤ ਜਲਦੀ ਹੁੰਦਾ ਹੈ, ਖਲਾਂ ਪੈ ਰਹੀਆਂ ਫੀਡ 'ਚ।
ਓਕੇ।
ਸੋ ਵਿਟਾਮਿਨ ਏ ਚੰਗੀ ਕੰਪਨੀ ਦਾ ਪ੍ਰੋਟੈਕਟਡ ਫਾਰਮ 'ਚ ਵਰਤੋ ਤਾਂ ਕਿ ਉਹ ਰਿਊਮਨ ਨੂੰ ਬਾਈਪਾਸ ਕਰ ਜੇ, ਐਬੋਮੇਜਨ ਤੱਕ ਚਲਾ ਜਾਵੇ।
ਠੀਕ ਹੈ। ਹੂੰ
ਜਿੱਥੇ ਤੁਹਾਨੂੰ ਲੱਗ ਰਿਹਾ ਵੀ ਪਸ਼ੂ 'ਚ ਥੋੜ੍ਹੀ ਬਹੁਤੀ ਘਾਟ ਲੱਗ ਰਹੀ ਹੈ ਵਿਟਾਮਿਨ ਏ ਦੀ, ਉੱਥੇ ਵਿਟਾਮਿਨ ਏ ਡੀ ਥ੍ਰੀ ਦੇ ਇੰਜੈਕਸ਼ਨ ਆਉਂਦੇ, ਉਹ ਦਸ ਦਿਨਾਂ ਬਾਅਦ ਇੱਕ ਵਾਰੀ ਲਾਉਣਾ ਹੁੰਦਾ, ਦਸ ਐਮ ਐਲ, ਤਕਰੀਬਨ ਦੋ ਤੋਂ ਢਾਈ ਲੱਖ ਯੂਨਿਟ ਅਸੀਂ ਰੋਜ਼ ਦਾ ਦੇਣਾ ਹੁੰਦਾ।
ਜੀ। ਇੰਜੈਕਸ਼ਨ ਆਉਂਦੇ ਆ ਜੀ।
ਨਹੀਂ ਤਾਂ ਪ੍ਰੋਟੈਕਟਡ ਜਿਹੜੇ ਵਿਟਾਮਿਨ ਆਉਂਦੇ ਆ ਏ, ਡੀ ਥ੍ਰੀ ਤੇ ਈ, ਉਹ ਆਪਾਂ ਇੱਕ ਕਿਲੋ ਮਿਨਰਲ 'ਚ ਦਸ ਗ੍ਰਾਮ ਪਾ ਸਕਦੇ ਹਾਂ।
ਜੀ ਜੀ
ਇੱਕ ਕਿਲੋ 'ਚ ਦਸ ਗ੍ਰਾਮ, ਇੱਕ ਕਿਲੋ ਮਿਨਰਲ 'ਚ ਦਸ ਗ੍ਰਾਮ ਪਾ ਲਓ, ਉਹ ਪ੍ਰੋਟੈਕਟਡ ਹੁੰਦੇ ਆ, ਉਹ ਬਹੁਤ ਹੀ ਕਾਮਯਾਬ ਨੇ।
ਜੀ
ਬਾਕੀ ਜੀ ਵਧੀਆ ਤਰੀਕਾ, ਦੇਸੀ ਤਰੀਕਾ, ਗਾਜਰਾਂ।
ਜੀ।
ਗਾਜਰਾਂ 'ਚ ਸਿਆਲਾਂ 'ਚ ਵੀ ਜਦੋਂ ਵੀ ਗਾਜਰਾਂ ਉਪਲਬਧ ਨੇ, ਹਾਂ, ਬਸ ਉਹ 'ਚ ਬੀਟਾ ਕੈਰੋਟਿਨ ਹੁੰਦਾ, ਬੀ ਬੀਟਾ ਕੈਰੋਟਿਨ ਹੈ।
ਸਿਆਲਾਂ 'ਚ ਗਾਜਰਾਂ, ਕੱਦੂ ਬਹੁਤ ਕਹਿੰਦੇ ਆ ਵੀ ਕੱਦੂ ਖਵਾਓ ਪਸ਼ੂਆਂ ਨੂੰ। ਪੇਠਾ, ਪੇਠੇ 'ਚ ਪੋਟਾਸ਼ੀਅਮ ਬਹੁਤ ਜ਼ਿਆਦਾ
ਗੁੜ 'ਚ ਪੋਟਾਸ਼ੀਅਮ ਬਹੁਤ ਜ਼ਿਆਦਾ, ਸਰਦੀਆਂ 'ਚ ਨਾ ਆਹ ਮੌਸਮ 'ਚ ਗੁੜ ਦੇਣਾ ਬਹੁਤ ਜ਼ਰੂਰੀ।
ਜੀ।
ਸੋ ਨਾਈਟ੍ਰੋਜਨ ਦਾ ਅਸੀਂ ਧਿਆਨ ਰੱਖਣਾ ਵੀ ਜਦੋਂ ਵੀ ਖਲ ਪਾਉਣੀ ਹੈ ਨਾ, ਅਸੀਂ ਇਹ ਧਿਆਨ ਰੱਖਣਾ ਵੀਰੇ, ਬੜੀ ਸਿੰਪਲ ਗੱਲ ਹੈ ਵੀ ਜੇ ਗੋਹੇ 'ਤੇ ਮੱਖੀਆਂ ਜ਼ਿਆਦਾ ਆ ਰਹੀਆਂ ਤਾਂ ਗੋਹੇ 'ਚ ਨਾਈਟ੍ਰੋਜਨ ਜ਼ਿਆਦਾ, ਪ੍ਰੋਟੀਨ ਘਟਾਉਣ ਦੀ ਲੋੜ।
ਹੂੰ ਠੀਕ ਹੈ ਜੀ। ਓਕੇ।
ਪ੍ਰੋਟੀਨ ਲੋੜ ਤੋਂ ਜ਼ਿਆਦਾ ਬਹੁਤ ਦਿੱਤੀ ਜਾਂਦੀ ਹੈ। ਆਪਣੇ ਬਠਿੰਡੇ ਸਾਈਡ 'ਤੇ, ਮਾਨਸਾ ਸਾਈਡ 'ਤੇ ਬੜੇਮਿਆਂ ਦੀ ਖਲ, ਬੜੇਵੇਂ ਬਹੁਤ ਜ਼ਿਆਦਾ ਪਾਏ ਜਾਂਦੇ ਆ।
ਇਹ ਇਹ ਕਿਹਾ ਜਾਂਦਾ ਹੈਗਾ ਜਿਹੜੇ ਪ੍ਰੋਟੀਨ ਵੇਚਣ ਵਾਲੀਆਂ ਕੰਪਨੀਆਂ ਨੇ ਇਨਸਾਨਾਂ ਜਿਹੜੇ ਮਤਲਬ ਬੰਦਿਆਂ ਦੇ ਵਿੱਚ ਬਾਡੀ ਬਿਲਡਿੰਗ ਦਾ ਮਟੀਰੀਅਲ ਬਣਾਉਂਦੀਆਂ ਨੇ, ਉਹ ਕਹਿੰਦੇ ਜੇ ਕੋਈ ਪ੍ਰੋਟੀਨ ਇਨਟੇਕ ਜ਼ਿਆਦਾ ਹੈਗਾ ਤੇ ਬੰਦਾ ਵਰਕਆਊਟ ਘੱਟ ਹੈਗਾ ਤਾਂ ਉਹਦੀ ਸਕਿਨ ਲੂਜ਼ ਹੋ ਜਾਂਦੀ ਹੈ। ਕਿ ਐਨੀਮਲ 'ਚ ਵੀ ਐਂ ਹੁੰਦਾ?
ਬਹੁਤ ਨਾਈਟ੍ਰੋਜਨ ਜਿਹੜੀ ਹੈ ਨਾ, ਬੇਸਿਕਲੀ ਨਾਈਟ੍ਰੋਜਨ ਸਾਡੇ ਹਾਂ ਮੈਟਾਬੋਲਿਕ ਐਲਕਲੋਸਿਸ ਕਰਦੀ ਹੈ, ਖੂਨ ਦੀ ਪੀਐਚ ਨੂੰ ਵਧਾਉਣ ਵੱਲ ਨੂੰ ਕਰਦੀ ਹੈ।
ਗੁਰਦਿਆਂ ਦਾ ਵੀ ਦੁਸ਼ਮਣ ਹੈ ਇਹ। ਹੂੰ
ਉਹਦੇ ਨਾਲ ਕੀ ਹੁੰਦਾ, ਪਸ਼ੂ ਦੇ ਵਿੱਚ ਵੀ ਬੜੀ ਦੇਖਿਆ ਜਾਂਦਾ ਹੈ, ਨਾਈਟ੍ਰੇਟ ਪੋਇਜ਼ਨਿੰਗ ਦੇ ਕੇਸ ਬੜੇ ਆਉਂਦੇ ਆ ਗਰਮੀ ਗਰਮੀਆਂ 'ਚ ਵੀ ਆਉਂਦੇ ਆ, ਸੁੱਕੀ ਗਰਮੀ 'ਚ, ਸੁੱਕੀ ਸਰਦੀ 'ਚ ਨਾਈਟ੍ਰੇਟ ਪੋਇਜ਼ਨਿੰਗ, ਜਦੋਂ ਸੁੱਕੀ ਸਰਦੀ ਹੈ, ਮੀਂਹ ਨਹੀਂ ਪੈ ਰਿਹਾ ਹੁੰਦਾ, ਸੁੱਕੀ ਗਰਮੀ 'ਚ।
ਹੂੰ ਸਰਦੀਆਂ 'ਚ ਆਉਂਦੇ ਆ। ਓਕੇ। ਹੂੰ
ਦੂਜਾ ਨਾਈਟ੍ਰੇਟ ਪੋਇਜ਼ਨਿੰਗ ਦਾ ਇੱਕ ਬੜੀ ਵੱਡੀ ਚੀਜ਼ ਹੈ ਜੀ, ਇਹ 'ਚ ਮੇਨ ਕੀ ਹੁੰਦਾ, ਪਸ਼ੂ ਨੂੰ ਦਿਮਾਗੀ ਲੱਛਣ ਆਉਣੇ ਸ਼ੁਰੂ ਹੋ ਜਾਂਦੇ।
ਹੂੰ
ਸੋ ਉਹਦਾ ਹੱਲ ਕੀ ਹੈ? ਸਭ ਤੋਂ ਵਧੀਆ ਹੱਲ ਕੀ ਹੈ ਵੀ ਪੌਦਿਆਂ ਦਾ ਜਿਹੜਾ ਹਰੇ ਚਾਰਾ ਪਾ ਰਹੇ ਹੋ, ਥੱਲੜਾ ਇੱਕ ਫੁੱਟ ਛੱਡ ਦਿਓ ਗਰਮੀ 'ਚ, ਸੁੱਕੀ ਗਰਮੀ ਸੁੱਕੀ ਸਰਦੀ 'ਚ।
ਹੂੰ
ਬਾਕੀ ਗੁੜ ਸਭ ਤੋਂ ਵਧੀਆ ਦਵਾਈ ਹੈ, ਕਿਉਂਕਿ ਨਾਈਟ੍ਰੋਜਨ ਨੇ ਪੀ ਐਚ ਵਧਾਉਣੀ ਹੈ, ਗੁੜ ਨੇ ਪੀ ਐਚ ਘਟਾਉਣੀ ਹੈ।
ਜੀ ਜੀ। ਇਸ ਇੰਟਰਵਿਊ ਦਾ ਆਪਣਾ ਆਖਰੀ ਸਵਾਲ ਹੈਗਾ, ਉਹਨੂੰ ਸੰਖੇਪ 'ਚ ਦੱਸਿਓ। ਜਿਵੇਂ ਤੁਹਾਡੀ ਕਿਤਾਬ ਦਾ ਵੀ ਇੱਕ ਲਾਈਨ ਲਿਖਿਆ ਹੋਇਆ ਵੀ ਖੁਰਾਕੀ ਮਸਲੇ ਜਿਹੜੇ ਹੈਗੇ ਆ ਉਹ ਦਵਾਈਆਂ ਨਾਲ ਹੱਲ ਨਹੀਂ ਹੋਣੇ।
ਦਵਾਈਆਂ ਨਾਲ ਨਹੀਂ।
ਖੁਰਾਕ ਦੇ ਵਿੱਚ ਬਹੁਤ ਕੁਝ ਆਉਂਦਾ, ਪਾਣੀ ਵੀ ਬਹੁਤ ਵੱਡੀ ਮਾਤਰਾ 'ਚ ਪਸ਼ੂ ਲੈਂਦਾ ਹੈਗਾ। ਜਿਹੜੀ ਪਸ਼ੂਆਂ ਦੀ ਡੱਗੀ ਹੈ, ਬਰਤਨ ਹੈ, ਕੋਈ ਟੱਬ ਹੈਗਾ ਪਲਾਸਟਿਕ ਦਾ, ਕੋਈ ਲੋਹੇ ਦਾ, ਕੋਈ ਐਲੂਮੀਨੀਅਮ ਦਾ, ਸਿਲਵਰ ਦਾ, ਉਹਦੇ ਵਿੱਚ ਹਰੀ ਕਾਈ ਜੰਮ ਜਾਂਦੀ ਹੈ, ਕਿ ਉਹ ਵੀ ਨੁਕਸਾਨ ਕਰਦੀ ਹੈ?
ਤਿੰਨ ਗੱਲਾਂ ਨੇ ਪਾਣੀ ਬਾਰੇ ਬੜੀਆਂ ਸਿੰਪਲ। ਪਾਣੀ ਦਾ ਟੀ ਡੀ ਐਸ ਚੈੱਕ ਕਰਾਉਂਦੇ ਰਹੋ, ਪੰਜ ਸੌ ਤੋਂ ਉੱਪਰ ਨਾ ਹੋਵੇ, ਇਹ ਬਹੁਤ ਜ਼ਰੂਰੀ ਹੈ।
ਹੂੰ
ਪਾਣੀ ਦੇ ਵਿੱਚ ਧੁੱਪ ਸਿੱਧੀ ਨਾ ਪਵੇ, ਬਹੁਤ ਨੁਕਸਾਨਦਾਇਕ ਹੈ।
ਬਿਲਕੁਲ।
ਪਾਣੀ ਦੇ ਵਿੱਚ ਥੱਲੇ ਜੇ ਤੁਸੀਂ ਖੇਲ ਬਣਾਈ ਵੀ ਹੈ, ਉਹ 'ਤੇ ਸ਼ੈੱਡ ਪਾ ਲਓ, ਥੱਲੇ ਉਹਦੇ ਟਾਈਲਾਂ ਲਵਾਓ ਅਤੇ ਤਾਰਾਂ ਵਾਲੇ ਬੁਰਸ਼ ਨਾਲ ਸਾਫ਼ ਕਰੋ।
ਹੂੰ
ਔਰ ਪਾਣੀ ਦੇ ਵਿੱਚ ਕਲੀ ਬਿਲਕੁਲ ਨਹੀਂ ਪਾਉਣੀ, ਕਲੀ ਬਹੁਤ ਐਸਿਡਿਕ, ਲੋਕ ਕਲੀ ਪਾਈ ਜਾਂਦੇ ਆ, ਕਲੀ ਦੇ ਬਹੁਤ ਜ਼ਿਆਦਾ ਨੁਕਸਾਨ ਨੇ।
ਹੂੰ
ਪਾਣੀ ਨੂੰ ਸਿਰਫ ਇਹ ਧਿਆਨ ਰੱਖਣਾ ਵੀ ਪਾਣੀ ਦਾ ਟੀ ਡੀ ਐਸ ਜੇ ਜ਼ਿਆਦਾ ਆ ਰਿਹਾ ਤਾਂ ਹੁਣ ਵਾਟਰ ਸੌਫਟਨਰ ਆਉਂਦੇ ਆ ਮਾਰਕੀਟ 'ਚ, ਉਹ ਤੁਸੀਂ ਪਾ ਸਕਦੇ ਹੋ, ਬੜੇ ਆਰਾਮ ਨਾਲ ਗੋਲੀਆਂ ਆਉਂਦੀਆਂ, ਉਹ ਪਾ ਸਕਦੇ ਹੋ।
ਹੂੰ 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 ਜੀ ਜੀ।
ਮੇਨ ਇਹੀ ਹੈ ਜੀ, ਪਾਣੀ ਦਾ ਬਸ ਇਹ ਧਿਆਨ ਰੱਖਣਾ ਜੀ।
ਕਿਸਾਨ ਭਰਾਵੋ, ਬਹੁਤ ਸਾਰੇ ਵਿਸ਼ੇ ਪਹਿਲਾਂ ਵੀ ਇਹਨਾਂ ਨਾਲ ਇੰਟਰਵਿਊ ਦੇ ਵਿੱਚ ਸ਼ੂਟ ਹੋਏ ਹੈਗੇ ਆ, ਪਾਏ ਹੈਗੇ, ਤੁਸੀਂ ਦੇਖੇ ਆ, ਸਰਾਏ ਆ ਤੇ ਉਹ ਸ਼ੇਅਰ ਵੀ ਕੀਤੇ ਹੈਗੇ ਆ। ਇਹਨਾਂ ਦੇ ਚੈਨਲ ਦੇ ਉੱਪਰ ਜਾਓ, ਜਿਸ ਤਰ੍ਹਾਂ ਦੀ ਵੀ ਜਾਣਕਾਰੀ ਇਹਨਾਂ ਨੇ ਅਪਲੋਡ ਕੀਤੀ ਹੈਗੀ ਆ, ਉਹ ਤੁਹਾਡੇ ਪਸ਼ੂ ਪਾਲਣ ਦੇ ਕਿੱਤੇ ਵਿੱਚ ਬੜਾ ਮਹੱਤਵਪੂਰਨ ਰੋਲ ਅਦਾ ਕਰੇਗੀ। ਉਹਨੂੰ ਦੇਖੋ, ਸਮਝੋ, ਸ਼ੇਅਰ ਕਰੋ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, thank you.
ਸਤਿ ਸ਼੍ਰੀ ਅਕਾਲ।